ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਗੁਰਦਾਸਪੁਰ ਦੇ ਰਾਵੀ ਦਰਿਆ ਤੇ ਮਕੌੜਾ ਪੱਤਣ ਤੋਂ ਪਾਰ ਦੇ ਪਿੰਡਾਂ ਦੇ ਵਸਨੀਕਾਂ ਦੀ ਸਹੂਲਤ ਲਈ ਆਪਣੇ ਅਖਤਿਆਰੀ ਫੰਡ ਵਿੱਚੋਂ ਲੈ ਕੇ ਦਿੱਤੀ ਇੱਕ ਬੇੜੀ ਨੂੰ ਲੋਕਾਂ ਦੇ ਸਪੁਰਦ ਕਰ ਦਿੱਤਾ ਗਿਆ ਹੈ। ਇਸ ਬੇੜੀ ਨਾਲ ਹੁਣ ਮਕੌੜਾ ਪੱਤਣ ਤੋਂ ਪਾਰ ਦੇ ਪਿੰਡਾਂ ਦੇ ਵਸਨੀਕਾਂ ਨੂੰ ਰਾਵੀ ਦਰਿਆ ਪਾਰ ਕਰਨ ਵਿੱਚ ਸਹੂਲਤ ਮਿਲੇਗੀ। ਇਸ ਮੌਕੇ ਸੰਤ ਸੀਚੇਵਾਲ ਨੇ ਦੱਸਿਆ ਕਿ ਪਿਛਲੇ ਸਾਲ ਮੀਂਹ ਦੇ ਸੀਜ਼ਨ ਦੌਰਾਨ ਇੱਕ ਮੀਡੀਆ ਰਿਪੋਰਟ ਰਾਹੀਂ ਉਹਨਾਂ ਦਾ ਧਿਆਨ ਆਇਆ ਸੀ ਕਿ ਮਕੌੜਾ ਪੱਤਣ ਵਿਖੇ ਰਾਵੀ ਦਰਿਆ ਵਿੱਚ ਚੱਲ ਰਹੀ ਕਿਸ਼ਤੀ ਦੀ ਹਾਲਤ ਠੀਕ ਨਾ ਹੋਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਇਸ ਸੰਬੰਧੀ ਉਹਨਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨਾਲ ਗੱਲ ਕੀਤੀ ਤਾਂ ਪ੍ਰਸ਼ਾਸਨ ਨੇ ਨਵੀਂ ਬੇੜੀ ਦੀ ਮੰਗ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੀ ਮੰਗ ਅਨੁਸਾਰ ਆਪਣੇ ਅਖਤਿਆਰੀ ਕੋਟੇ ਵਿੱਚੋਂ 8 ਲੱਖ ਰੁਪਏ ਦੀ ਨਵੀਂ ਬੇੜੀ ਬਣਾਉਣ ਦੇ ਲਈ ਹੁਕਮ ਜਾਰੀ ਕੀਤੇ ਸਨ। ਉਹਨਾਂ ਕਿਹਾ ਹੈ ਕਿ ਇਹ ਬੇੜੀ ਬਣ ਕੇ ਤਿਆਰ ਹੋ ਗਈ ਹੈ ਅਤੇ ਮਕੌੜਾ ਪੱਤਣ ਵਿਖੇ ਪਹੁੰਚ ਗਈ ਹੈ, ਜਿਸ ਨੂੰ ਲੋਕਾਂ ਦੇ ਸਪੁਰਦ ਕਰ ਦਿੱਤਾ ਗਿਆ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਮਕੌੜਾ ਪੱਤਣ ਵਿਖੇ ਪੱਕਾ ਹਾਈ ਲੈਵਲ ਪੁਲ ਬਣਾਉਣ ਦਾ ਪ੍ਰੋਜੈਕਟ ਪਾਸ ਹੋ ਗਿਆ ਹੈ ਅਤੇ ਜਿਸ ਦੀ ਜ਼ਮੀਨ ਐਕਵਾਇਰ ਕਰਨ ਦੇ ਲਈ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੇ ਗਏ ਨੇ। ਜਲਦੀ ਇਸ ਪੁਲ ਦੀ ਉਸਾਰੀ ਦੀ ਸ਼ੁਰੂਆਤ ਹੋ ਜਾਵੇਗੀ।
ਇਹ ਮਕੌੜਾ ਪੱਤਣ ਆ ਜਿੱਥੇ ਪੱਕਾ ਪੁਲ ਬਣਿਆ ਨੀਗਾ ਤੇ ਜਿਹੜਾ ਟੈਂਪਰੇਰੀ ਪਲਟੂਨ ਪੁਲ ਆ ਉਹ ਬਾਰਿਸ਼ਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕ ਆ ਤੇ ਉਹ ਕਮਜ਼ੋਰ ਆ, ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਉਹ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ। ਅਸੀਂ ਉਦੋਂ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਹਾਂ ਕਿਸ ਚੀਜ਼ ਦੀ। ਉਹਨਾਂ ਨੇ ਕਿਹਾ, ਬਾਬਾ ਜੀ, ਤੁਸੀਂ ਕਿਸ਼ਤੀ ਨਵੀਂ ਲੈ ਦਿਓ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ, ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ। ਸੋ ਅਸੀਂ ਉਹ ਪੈਸੇ ਦੇ ਦਿੱਤੇ। ਫਿਰ ਪਿਛਲੇ ਸਾਲ ਪਲਟੂਨ ਪੁਲ ਦੁਬਾਰਾ ਫਿਰ ਉਹ ਕਿਸ਼ਤੀ ਆਈ ਨਹੀਂ ਸੀ ਅਜੇ ਤੇ ਵੱਜ ਗਿਆ। ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਲਟੂਨ ਪੁਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਆ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ। ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਾ ਵੀ ਕੱਲ ਨੂੰ ਪਲਟੂਨ ਪੁਲ ਚੱਕਿਆ ਜਾਣਾ ਤੇ ਅਸੀਂ ਕਿਸ਼ਤੀ ਆ ਗਈ। ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਨੇ ਸਾਨੂੰ ਦੱਸ ਵੀ ਦਿੱਤਾ। ਅਸੀਂ ਕਹਿੰਦੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ, ਆਉਣ ਵਾਲੇ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੁਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ, ਕਿਉਂਕਿ ਨਵਾਂ ਪੁਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ, ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖਹਿੜਾ ਛੁੱਟ ਜਾਊਗਾ, ਕਿਸ਼ਤੀ ਤੋਂ ਵੀ ਖਹਿੜਾ ਛੁੱਟ ਜਾਊਗਾ ਆਰਾਮ ਦੇ ਨਾਲ, ਜਿੱਦਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਆਉਂਦੇ। ਇਹ ਅੱਠ ਪਿੰਡ ਇਹ ਵੀ ਬੋਲਾਂਗੇ।
ਲੈਂਡ ਐਕੁਜੀਸ਼ਨ ਜਿਹੜਾ ਐਕਟ 2013, ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ, ਸੈਕਸ਼ਨ 11, ਸੈਕਸ਼ਨ 19, ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ। ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ 2 ਕੁ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ, ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ, ਅਰਾਊਂਡ 100 ਮਤਲਬ ਕਰੋੜ ਰੁਪਏ ਆ।
ਤੇ ਆਫਟਰ ਰੇਨੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ।
ਕਦੋਂ ਪੁਲ ਚੱਕਿਆ ਜਾਣਾ ਜੀ ਇਹ?
ਪੁਲ ਤਾਂ ਚੱਕਿਆ ਜਾਣਾ ਸੀ 2 ਦਿਨ ਪਹਿਲੋਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ।
ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਗੁਰਦਾਸਪੁਰ ਦੇ ਰਾਵੀ ਦਰਿਆ ਤੇ ਮਕੌੜਾ ਪੱਤਣ ਤੋਂ ਪਾਰ ਦੇ ਪਿੰਡਾਂ ਦੇ ਵਸਨੀਕਾਂ ਦੀ ਸਹੂਲਤ ਲਈ ਆਪਣੇ ਅਖਤਿਆਰੀ ਫੰਡ ਵਿੱਚੋਂ ਲੈ ਕੇ ਦਿੱਤੀ ਇੱਕ ਬੇੜੀ ਨੂੰ ਲੋਕਾਂ ਦੇ ਸਪੁਰਦ ਕਰ ਦਿੱਤਾ ਗਿਆ ਹੈ। ਇਸ ਬੇੜੀ ਨਾਲ ਹੁਣ ਮਕੌੜਾ ਪੱਤਣ ਤੋਂ ਪਾਰ ਦੇ ਪਿੰਡਾਂ ਦੇ ਵਸਨੀਕਾਂ ਨੂੰ ਰਾਵੀ ਦਰਿਆ ਪਾਰ ਕਰਨ ਵਿੱਚ ਸਹੂਲਤ ਮਿਲੇਗੀ। ਇਸ ਮੌਕੇ ਸੰਤ ਸੀਚੇਵਾਲ ਨੇ ਦੱਸਿਆ ਕਿ ਪਿਛਲੇ ਸਾਲ ਮੀਂਹ ਦੇ ਸੀਜ਼ਨ ਦੌਰਾਨ ਇੱਕ ਮੀਡੀਆ ਰਿਪੋਰਟ ਰਾਹੀਂ ਉਹਨਾਂ ਦਾ ਧਿਆਨ ਆਇਆ ਸੀ ਕਿ ਮਕੌੜਾ ਪੱਤਣ ਵਿਖੇ ਰਾਵੀ ਦਰਿਆ ਵਿੱਚ ਚੱਲ ਰਹੀ ਕਿਸ਼ਤੀ ਦੀ ਹਾਲਤ ਠੀਕ ਨਾ ਹੋਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਇਸ ਸੰਬੰਧੀ ਉਹਨਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨਾਲ ਗੱਲ ਕੀਤੀ ਤਾਂ ਪ੍ਰਸ਼ਾਸਨ ਨੇ ਨਵੀਂ ਬੇੜੀ ਦੀ ਮੰਗ ਰੱਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੀ ਮੰਗ ਅਨੁਸਾਰ ਆਪਣੇ ਅਖਤਿਆਰੀ ਕੋਟੇ ਵਿੱਚੋਂ 8 ਲੱਖ ਰੁਪਏ ਦੀ ਨਵੀਂ ਬੇੜੀ ਬਣਾਉਣ ਦੇ ਲਈ ਹੁਕਮ ਜਾਰੀ ਕੀਤੇ ਸਨ। ਉਹਨਾਂ ਕਿਹਾ ਹੈ ਕਿ ਇਹ ਬੇੜੀ ਬਣ ਕੇ ਤਿਆਰ ਹੋ ਗਈ ਹੈ ਅਤੇ ਮਕੌੜਾ ਪੱਤਣ ਵਿਖੇ ਪਹੁੰਚ ਗਈ ਹੈ, ਜਿਸ ਨੂੰ ਲੋਕਾਂ ਦੇ ਸਪੁਰਦ ਕਰ ਦਿੱਤਾ ਗਿਆ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਮਕੌੜਾ ਪੱਤਣ ਵਿਖੇ ਪੱਕਾ ਹਾਈ ਲੈਵਲ ਪੁਲ ਬਣਾਉਣ ਦਾ ਪ੍ਰੋਜੈਕਟ ਪਾਸ ਹੋ ਗਿਆ ਹੈ ਅਤੇ ਜਿਸ ਦੀ ਜ਼ਮੀਨ ਐਕਵਾਇਰ ਕਰਨ ਦੇ ਲਈ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੇ ਗਏ ਨੇ। ਜਲਦੀ ਇਸ ਪੁਲ ਦੀ ਉਸਾਰੀ ਦੀ ਸ਼ੁਰੂਆਤ ਹੋ ਜਾਵੇਗੀ।
ਇਹ ਮਕੌੜਾ ਪੱਤਣ ਆ ਜਿੱਥੇ ਪੱਕਾ ਪੁਲ ਬਣਿਆ ਨੀਗਾ ਤੇ ਜਿਹੜਾ ਟੈਂਪਰੇਰੀ ਪਲਟੂਨ ਪੁਲ ਆ ਉਹ ਬਾਰਿਸ਼ਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕ ਆ ਤੇ ਉਹ ਕਮਜ਼ੋਰ ਆ, ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਉਹ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ। ਅਸੀਂ ਉਦੋਂ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਹਾਂ ਕਿਸ ਚੀਜ਼ ਦੀ। ਉਹਨਾਂ ਨੇ ਕਿਹਾ, ਬਾਬਾ ਜੀ, ਤੁਸੀਂ ਕਿਸ਼ਤੀ ਨਵੀਂ ਲੈ ਦਿਓ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ, ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ। ਸੋ ਅਸੀਂ ਉਹ ਪੈਸੇ ਦੇ ਦਿੱਤੇ। ਫਿਰ ਪਿਛਲੇ ਸਾਲ ਪਲਟੂਨ ਪੁਲ ਦੁਬਾਰਾ ਫਿਰ ਉਹ ਕਿਸ਼ਤੀ ਆਈ ਨਹੀਂ ਸੀ ਅਜੇ ਤੇ ਵੱਜ ਗਿਆ। ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਲਟੂਨ ਪੁਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਆ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ। ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਾ ਵੀ ਕੱਲ ਨੂੰ ਪਲਟੂਨ ਪੁਲ ਚੱਕੇ ਜਾਣਾ ਤੇ ਅਸੀਂ ਕਿਸ਼ਤੀ ਆ ਗਈ। ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਨੇ ਸਾਨੂੰ ਦੱਸ ਵੀ ਦਿੱਤਾ। ਅਸੀਂ ਕਹਿੰਦੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ, ਆਉਣ ਵਾਲੇ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੁਲ ਜਿਹੜਾ ਉਹ ਬਣ ਕੇ ਤਿਆਰ ਹੋ ਜਾਊਗਾ, ਕਿਉਂਕਿ ਨਵਾਂ ਪੁਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ, ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖਹਿੜਾ ਛੁੱਟ ਜਾਊਗਾ, ਕਿਸ਼ਤੀ ਤੋਂ ਵੀ ਖਹਿੜਾ ਛੁੱਟ ਜਾਊਗਾ ਆਰਾਮ ਦੇ ਨਾਲ, ਜਿੱਦਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਆਉਂਦੇ। ਇਹ ਅੱਠ ਪਿੰਡ ਇਹ ਵੀ ਬੋਲਾਂਗੇ।
ਲੈਂਡ ਐਕੁਜੀਸ਼ਨ ਜਿਹੜਾ ਐਕਟ 2013, ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ, ਸੈਕਸ਼ਨ 11, ਸੈਕਸ਼ਨ 19, ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ। ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ 2 ਕੁ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ, ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ, ਅਰਾਊਂਡ 100 100 ਮਤਲਬ ਕਰੋੜ ਰੁਪਏ ਤੇ ਆਫਟਰ ਰੇਨੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ।
ਕਦੋਂ ਪੁਲ ਚੱਕਿਆ ਜਾਣਾ ਜੀ ਇਹ?
ਪੁਲ ਤਾਂ ਚੱਕਿਆ ਜਾਣਾ ਸੀ 2 ਦਿਨ ਪਹਿਲੋਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ।